ਤਾਂ ਨਸ਼ਾ ਤਸਕਰਾਂ ਦੇ ਵੱਲੋਂ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਦੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਤਾਂ ਉਹਨਾਂ ਦੇ ਵੱਲੋਂ ਘਰਾਂ ਨੂੰ ਹੀ ਅੱਗ ਲਾ ਦਿੱਤੀ ਗਈ ਹੈ। ਤਾਂ ਪੂਰਾ ਮਾਮਲਾ ਜੋ ਹੈ ਉਹ ਬਠਿੰਡਾ ਤੋਂ ਸਾਹਮਣੇ ਹੈ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਪੂਰੀ ਇਹ ਘਟਨਾ ਵਾਪਰੀ ਹੈ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਬੀਤੀ ਰਾਤ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦੋਂ ਪਿੰਡ ਦਾਨ ਸਿੰਘ ਵਾਲਾ ਦੀ ਭਾਈ ਜੀਵਨ ਸਿੰਘ ਬਸਤੀ ਦੇ ਵਿੱਚ ਅੱਠ ਘਰਾਂ ਨੂੰ ਕਰੀਬ ਪੰਜਾਹ ਤੋਂ ਸੱਠ ਨੌਜਵਾਨਾਂ ਦੇ ਵੱਲੋਂ ਪੈਟਰੋਲ ਬੰਬ ਸੁੱਟ ਕੇ ਅੱਗ ਲਗਾ ਦਿੱਤੀ ਗਈ। ਅੱਗ ਲਗਾਉਣ ਤੋਂ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਇਹਨਾਂ ਨੌਜਵਾਨਾਂ ਦੇ ਵੱਲੋਂ ਜਿੱਥੇ ਘਰਾਂ ਦੀ ਲੁੱਟ ਮਾਰ ਕੀਤੀ ਗਈ, ਉੱਥੇ ਹੀ ਘਰਾਂ ਦੇ ਵਿੱਚ ਪਏ ਘਰੇਲੂ ਸਮਾਨ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਆਪਸੀ ਤਕਰਾਰਬਾਜ਼ੀ ਚਾਰ ਪੰਜ ਦਿਨ ਚੱਲਦੀ ਰਹੀ। ਇਸ ਦੌਰਾਨ ਨਸ਼ਾ ਤਸਕਰਾਂ ਦੇ ਵੱਲੋਂ ਪੰਜ ਤੋਂ ਸੱਠ ਗੁੰਡਿਆਂ ਨੂੰ ਲਿਆ ਕੇ ਬਸਤੀ ਦੇ ਕਰੀਬ ਅੱਠ ਘਰਾਂ ਤੇ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਉਸ ਵੱਲੋਂ ਉਹਨਾਂ ਦੇ ਵੱਲੋਂ ਪੈਟਰੋਲ ਬੰਬਾਂ ਦੀ ਵਰਤੋਂ ਕਰਦੇ ਹੋਏ ਘਰ ਦੇ ਕੀਮਤੀ ਸਮਾਨ ਨੂੰ ਅੱਗ ਲਗਾ ਦਿੱਤੀ ਗਈ ਤੇ ਘਰਾਂ ਦੇ ਵਿੱਚ ਪਿਆ ਕੀਮਤੀ ਸਮਾਨ ਲੁੱਟ ਲਿਆ ਗਿਆ। ਇਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਕਈ ਲੋਕ ਘਰ ਛੱਡਣ ਦੇ ਲਈ ਮਜਬੂਰ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਹਸ਼ਰ ਰਾਤ ਵੇਖਣ ਨੂੰ ਮਿਲੇ, ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਇਸ ਲਈ ਆਪਣੇ ਪਰਿਵਾਰ ਨੂੰ ਲੈ ਕੇ ਸੁਰੱਖਿਅਤ ਥਾਂ ਤੇ ਜਾ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ੇ ਦੇ ਕਾਰੋਬਾਰੀਆਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਇਸ ਝਗੜੇ ਸੰਬੰਧੀ ਵਾਰ-ਵਾਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪਿੰਡ ਦੀ ਪੰਚਾਇਤ ਨੂੰ ਬੇਨਤੀ ਕੀਤੀ ਗਈ, ਪਰ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ, ਜਿਸ ਕਾਰਨ ਰਾਤ ਦੇ ਵਿੱਚ ਐਡੀ ਵੱਡੀ ਘਟਨਾ ਵਾਪਰੀ ਹੈ ਤੇ ਲੋਕਾਂ ਦੇ ਘਰਾਂ ਤੇ ਪੈਟਰੋਲ ਬੰਬ ਸੁੱਟ ਕੇ ਅੱਗ ਲਗਾਈ ਗਈ ਹੈ। ਪਿੰਡ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਹੀ ਉਹਨਾਂ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਸੀ। ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀ, ਪਰ ਨਸ਼ਾ ਤਸਕਰਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਕਈ ਲੋਕਾਂ ਦੇ ਘਰ ਤਾਂ ਸਿਰਫ ਪਿੰਡ ਦੇ ਪਿੰਡੇ ਤੇ ਪਾਏ ਕੱਪੜੇ ਹੀ ਬਚੇ ਨੇ। ਗੁੰਡਾਗਰਦੀ ਕਰਨ ਵਾਲੇ ਨੌਜਵਾਨਾਂ ਦੇ ਵੱਲੋਂ ਜਿੱਥੇ ਘਰਾਂ ਦਾ ਕੀਮਤੀ ਸਮਾਨ ਲੁੱਟਿਆ ਗਿਆ, ਉੱਥੇ ਖਾਣਾ ਬਣਾਉਣ ਦੇ ਲਈ ਰੱਖੇ ਗਏ ਐਲਪੀਜੀ ਸਿਲੰਡਰ ਤੱਕ ਜਿਹੜੇ ਨੇ ਉਹ ਚੋਰੀ ਕਰ ਲਏ ਗਏ ਅਤੇ ਕਈ ਘਰਾਂ ਦੇ ਵਿੱਚੋਂ ਡੰਗਰ ਤੱਕ ਖੋਲ ਕੇ ਲੈ ਗਏ। ਪਿੰਡ ਵਾਸੀਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਜੋ ਹੈ ਉਹ ਮੰਗ ਕੀਤੀ ਗਈ ਹੈ।
ਕੀ ਘਟਨਾ ਹੋਈ ਹੈ ਜੀ ਤੁਹਾਡੇ ਘਰ ਨਾਲ? ਇਹ ਕੀ ਕਿਹਨੇ ਅੱਗ ਲਾਈ ਹੈ ਇਹ?
ਇਹ ਸਰਪੰਚ ਨੇ ਲਵਾਈ ਆ ਜੀ, ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ।
ਅੱਛਾ, ਕਾਰਨ ਕੀ ਹੈ? ਕ- ਕਿਸ ਚੀਜ਼ ਨਾਲ ਅੱਗ ਲਾਈ ਹੈ ਜੀ ਇਹ?
ਬੰਬ ਸਿੱਟੇ ਆ ਜੀ ਇਹਨਾਂ ਨੇ।
ਕਾਹਦੇ ਬੰਬ ਸਿੱਟੇ ਆ?
ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ, ਉਹਨਾਂ ਨਾਲ ਅੱਗ ਲਾਈ ਹੋਈ ਆ।
ਅੱਛਾ। ਅੱਛਾ ਜੀ। ਨਹੀਂ, ਕਾ- ਕਾਰਨ ਕੀ ਹੈ?
ਸਾਨ ਕਾਰਨ ਚਿੱਟੇ ਦਾ ਸੀਗਾ ਜੀ ਚੱਕਰ, ਚਿੱਟਾ ਵੇਚਦਾ ਜੀ ਉਹ, ਮੋਟੀ ਬਲੈਕ ਕਰਦਾ, ਪਿੰਡ 'ਚ ਕਰਦਾ ਸੀਗਾ।
ਅੱਛਾ।
ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਿਤਾ, ਕਹਿੰਦਾ ਯਾਰ ਪਿੰਡ 'ਚ ਨਾ ਵੇਚਿਆ ਕਰ ਚਿੱਟਾ, ਵੀ ਤੂੰ ਬਾਹਰ ਵੇਚ ਲੈ, ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ। ਇੰਨੀ ਗੱਲ ਕਹੀ ਆ, ਕਹਿੰਦਾ ਬਸ ਮੈਂ ਕਿਸੇ ਨੂੰ ਨਹੀਂ ਛੱਡਦਾ, ਮੈਂ ਤਾਂ ਕਰਨੀ ਆ ਤਾਂ ਕਰਨੀ ਆ, ਤੁਸੀਂ ਕੌਣ ਹੁੰਦੇ ਆ ਸਾਨੂੰ ਰੋਕਣ ਵਾਲੇ, ਆਏ ਆ ਜਿਉਂ ਵਾ।
ਅੱਛਾ।
ਬਸ ਇਹ ਗੱਲਾਂ ਕਰਕੇ ਸਾਡੇ ਨਾਲ ਅੱਜ ਪੰਜ ਦਿਨ ਹੋ ਗਏ ਸੀ ਲੜਾਈ ਚੱਲੀ ਜਾਂਦੀ ਨੂੰ।
ਅੱਛਾ ਜੀ।
ਸਾਡਾ ਕੋਈ ਇਨਸਾਫ ਨਹੀਂ ਹੋਇਆ। ਅਸੀਂ ਰਪਟ ਵੀ ਕਰਵਾ ਕੇ ਆਏ, ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ।
ਅੱਛਾ ਜੀ।
ਆਖਰ ਨੂੰ ਸਰਪੰਚ ਕੋਲੇ ਗਈਆਂ ਅਸੀਂ ਪੰਜ ਬੁੜੀਆਂ ਇਕੱਠੀਆਂ ਹੋ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨਦੇ ਹਾਂ ਵੀ ਅਸੀਂ ਉਹਨੂੰ ਕਹਿ ਤਾ ਵੀ ਚਿੱਟਾ ਵੇਚਦਾ, ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ, ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦਿਓ।
ਹੂੰ। ਹੂੰ ਹੂੰ। ਹੂੰ।
ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਛ ਨਹੀਂ ਸਾਨੂੰ ਇਨਸਾਫ ਨਹੀਂ ਦਵਾਇਆ ਗਾ।
ਅੱਛਾ।
ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਿੰਦਾ ਕਹਿੰਦਾ ਕੋਈ ਨਾ ਆਹਮਣੋ ਸਾਹਮਣੇ ਟੱਕਰ ਕਰ ਲਓ। ਅਸੀਂ ਟੱਕਰ ਕੀ ਕਰ ਸਕਦੇ ਜੀ, ਅਸੀਂ ਤਾਂ ਘਰਾਂ 'ਚ ਕੰਮ ਕਰਕੇ ਤਾਂ ਟਾਈਮ ਪਾਸ ਕਰਦੇ ਸੀ।
ਅੱਛਾ ਜੀ।
ਹੂੰ, ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਦੇ, ਗੱਡੀ ਲੈ ਕੇ ਉੱਥੇ ਘਰੇ ਲਾ ਕੇ ਕਹਿੰਦਾ ਮੈਨੂੰ ਵੱਢਦਾ, ਉਹ ਕਹਿੰਦਾ ਵੱਢਣਾ ਨਹੀਂ ਇੱਥੇ ਹਜੇ। ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ। ਉੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ, ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ।
ਅੱਛਾ ਜੀ।
ਤੇ ਕਹਿੰਦਾ ਮੈਂ ਤਾਂ ਸਰਪੰਚ ਇਹਨਾਂ ਦੇ ਘਰ ਨੂੰ ਅੱਗ ਲਾਊਂਗਾ ਕੱਲੇ ਕੱਲੇ ਨੂੰ।
ਅੱਛਾ।
ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਦਾ ਪਿਆ, ਵੀ ਮੇਰੇ ਕੋਲੇ ਬੁੜੀਆਂ ਨੂੰ ਧਮਕੀਆਂ ਦੇਈ ਜਾਂਦਾ ਵੀ ਤੂੰ ਨਹੀਂ ਇਹ ਕੰਮ ਕਰਨਾ।
ਅੱਛਾ।
ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ, ਕੋਈ ਐਮ ਐਲ ਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ। ਕੱਲੀ ਪੁਲਿਸ ਪ੍ਰਸ਼ਾ ਆਹ ਐਸ ਪੀ ਆਹ ਐਸ ਐਚ ਓ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ।
ਅੱਛਾ। ਹਾਂ।
ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਗਾ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ। ਸਾਨੂੰ ਪੈਣ ਨੂੰ ਵੀ ਸਾਡੇ ਜਿਹੜੇ ਆ ਤੇੜ ਵਾਲੇ ਲੀੜੇ ਇਹੀ ਆ ਇਕੱਲੇ ਸਾਡੇ ਕੋਲ, ਸਾਡੇ ਕੋਲ ਲੀੜੇ ਵੀ ਹੈ ਨਹੀਂ ਗੇ ਕੋਈ।
ਅੱਛਾ ਜੀ। ਠੀਕ ਹੈ। ਕੀ ਮੰਗ ਕਰਦੇ ਹੋਗੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਜਿਹੜਾ ਜੋ ਵੀ ਆਹ ਉਹ ਹੋਇਆ ਹੈਗਾ ਨੁਕਸਾਨ ਹੋਇਆ, ਸਾਡੀ ਭਰਪਾਈ ਕੀਤੀ ਜਾਵੇ, ਸਾਡਾ ਘਰ ਬਾਰ ਜਿਹੋ ਜਿਹਾ ਸੀਗਾ ਸਾਨੂੰ ਦਿੱਤਾ ਜਾਵੇ।
ਕੀ ਨਾਂ ਕੀ ਹੈ ਤੁਹਾਡਾ?
ਨਾਮ ਜੀ ਸਰਬਜੀਤ ਕੌਰ ਮੇਰਾ।
ਠੀਕ ਹੈ ਜੀ।
ਮੇਰਾ ਨਾਮ ਆ ਜੀ ਮੇਜਰ।
ਅੱਛਾ ਜੀ।
ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੀ ਆਨੇ ਹੁੰਦੇ ਵੀ ਨਸ਼ੇ ਤੋਂ ਬਚੋ, ਠੀਕ ਹੈ ਨਾ ਜੀ।
ਹੂੰ। ਹੂੰ।
ਆਹ ਜਿੰਨੇ ਘਰ ਸਾੜੇ ਹੈ, ਇਹ ਇਸੇ ਕਾਰਨ ਸਾੜੇ ਹੋਏ ਹੈ।
ਹੂੰ। ਅੱਛਾ।
ਇੱਥੇ ਉਹ ਮੁੰਡੇ ਨੂੰ ਆਖਦੇ ਇਹ ਵੀ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ, ਹੈਂ।
ਹੂੰ।
ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਆਖੀ ਤੇ ਆਖੀ ਕਿਵੇਂ ਆ, ਮਾੜੀ ਮੋਟੀ ਇਹਨਾਂ ਦੀ ਹੋਈ ਹੋਣੀ ਹੈ।
ਅੱਛਾ ਜੀ।
ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ, ਇੱਥੇ ਉਹ ਨਹਾ ਕੇ ਉੱਠ ਗਿਆ ਤੇ ਮੈਂ ਪੈਰ ਧੋਈ ਜਾਂਦਾ ਦੁਕਾਨ ਤੇ, ਆਹ ਦੁਕਾਨ ਆ ਸਾਹਮਣੇ।
ਹੂੰ।
ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੀ ਤਿਆਰੀ ਆ ਉਹਨਾਂ ਦੀ, ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ।
ਇੱਥੇ ਆ ਗਏ। ਮੇਰਾ ਦੋ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪੈ ਗਿਆ। ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ ਤੇ ਉਹ ਪੈ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਏ ਅਸੀਂ ਤਾਂ ਇੱਥੇ ਅੰਦਰ ਜੇ ਤਾੜਤਾ, ਮਾ ਨਾ ਇਹਦੇ ਨਾਲ ਲੜੋ। ਤੇ ਮਗਰੇ ਉਹ ਇੱਥੇ ਕਿਰਪਾਨ ਲਈ ਉਹ ਜਿਹੜਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਿਰਪਾਨ ਮਾਰੀ ਇੱਥੇ। ਕੱਲ੍ਹ ਹੀ ਲਿਆਏ ਛੁੱਟੀ ਦਵਾ ਕੇ।
ਅੱਛਾ।
ਤੇ ਉੱਥੋਂ ਇਹਨਾਂ ਦੀ ਜਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰੋਂ ਆਏ ਮੁੰਡੇ, ਅਗੇ ਯਾਰ ਕਾਹਤੋਂ ਲੜਦੇ? ਉਹਦਾ ਪਿਓ ਆਦਾ ਜੀ ਖੁੰਡੀ ਤੇ ਫਿਰਦਾ, ਉਹ ਪਈ ਖੁੰਡੀ ਉਹਦੀ, ਉਹ ਰਾਤ ਨਾਲ ਸੀ ਅੱਗ ਲਵਾਉਣ 'ਚ।
ਹੂੰ।
ਆਦਾ ਇਹਦੇ ਵੀ ਧਰਦੇ ਦੋ, ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਇੱਥੇ ਆ ਪੱਟਾਂ ਤੇ। ਉਹ ਮੁੰਡਾ ਉਵੇਂ ਹੀ ਮੁੜ ਗਿਆ, ਗਰਮੀ ਮੰਨੀ ਉਹਨੇ, ਜਾ ਕੇ ਘਰੋਂ ਗੰਡਾਸਾ ਚੱਕ ਲਿਆ, ਦੋ ਉਹਦੇ ਮਾਰੇ ਬਸ ਉਸ ਬੰਦੇ। ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ।
ਰਾ- ਰਾਤ ਕਿ- ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਰਾਤ ਸਮਝ ਲਾ ਵੀ ਦੋ ਘਰ ਉੱਧਰ, ਤੀਜਾ ਆਹਾ ਹੈਂ ਤੇ ਚੌਥਾ ਹੋ, ਪੰਜਵਾਂ ਉਹ, ਛੇ ਸੱਤ ਘਰ ਆ ਜੀ।
ਅੱਛਾ, ਜ਼ਖਮੀ ਕਿੰਨੇ ਕੁ ਲੋਕ ਹੋਏ ਆ?
ਜ਼ਖਮੀ ਹੋਇਆ ਛੇ ਸੱਤ ਬੰਦੇ ਤਾਂ ਸਾਡੇ ਹੀ ਆ ਜੀ।
ਅੱਛਾ, ਪੁਲਿਸ ਆਈ ਹੈ, ਕੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਹੂੰ। ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ।
ਅੱਛਾ।
ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ। ਪੰਚਾਇਤ ਨੂੰ ਵੀ ਉਡੀਕੀ ਗਏ ਅਸੀਂ ਹੈਂ, ਤੀਜੇ ਚੌਥੇ ਦਿਨ ਬਰਾਵਾ ਉਹ ਆਈ ਇੱਥੇ।
ਅੱਛਾ।
ਠੀਕ ਹੈ।
ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ?
ਹੈਂ, ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਆ, ਅੱਜ ਵੀ ਆਏ ਸੀਗੇ ਤੇ ਜਾਂ ਕੱਲ੍ਹ ਹੀ ਆਏ ਬਸ।
ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ, ਸਰਪੰਚ ਦਾਨ ਸਿੰਘ ਵਾਲਾ ਜੀ।
ਇੱਕ ਮਿੰਟ, ਸਵਾਲ ਸੁਣ ਲਓ ਪਹਿਲਾਂ।
ਅੱਛਾ, ਜ- ਰਾਤ ਜੋ ਘਟਨਾ ਵਾਪਰੀ ਹੈ ਜੀ, ਉਸ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈਗਾ?
ਹਾਂਜੀ। ਇਹ ਇਸ ਤਰ੍ਹਾਂ ਜੀ, ਇਹ ਆਪ ਦੇ ਨੇੜੇ ਨੇੜੇ ਘਰ ਸੀ ਦੋ। ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ ਹੈ। ਉਹ ਆ ਵੀ ਜਦੋਂ ਇਹ ਭਿੜ ਗਏ, ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵੱਧਦੀ ਵੱਧਦੀ ਵੱਧ ਗਈ। ਪੰਚਾਇਤ, ਸਾਡੇ ਮੈਂਬਰ ਤੇ ਮੈਂ ਤਿੰਨ ਦਿਨ ਉੱਥੇ ਜਾਂਦੇ ਰਹੇ ਹਾਂ, ਪਰ ਉਹ ਆ ਵੀ ਦੀ ਟਾਡਲ ਚਲਾਉਂਦੇ ਰਹੇ ਹੈ।
ਹੂੰ।
ਫਿਰ ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ।
ਹੂੰ।
ਪਹਿਲਾਂ ਉਹਨਾਂ ਨੇ ਇੱਕ ਬ- ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰਾ ਹੀ।
ਇੱਕ
ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ, ਕੋਈ ਪਤਾ ਲੱਗਿਆ?
ਨਹੀਂ, ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ ਕੋਈ।
ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਗੀ ਜੀ?
ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ, ਆਪ ਹੀ ਦੀ ਸਕੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ। ਉਹ ਉਹਨਾਂ ਦੀ ਮਦਦ ਕਰਨ ਲੱਗ ਪਏ, ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗ ਪਏ, ਗਲੀਆਂ ਪੈ ਗਈ ਗੱਲ।
ਗੱਲ ਇੱਥੋਂ ਤੱਕ ਵੱਧ ਗਈ ਜੀ, ਪੈਟਰੋਲ ਅ, ਬੰਬ ਦੀ ਵਰਤੋਂ ਕੀਤੀ ਗਈ, ਘਰਾਂ ਚੋਂ ਡੰਗਰ ਖੋਲ ਕੇ ਲਿਜਾਏ ਗਏ, ਸਿਲੰਡਰ ਤੱਕ ਜਿਹੜੇ ਹੈਗੇ ਆ ਚੱਕ ਕੇ ਲੈ ਗਏ। ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ ਜੀ।
ਪਿੰਡਾਂ ਦੇ ਵਿੱਚ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ।
ਵੇਖੋ ਜੀ, ਸਾਡੇ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਹੈ, ਪਰ ਅਸੀਂ ਸਾਰੇ ਬੰਦਿਆਂ ਨੇ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ।
ਹੂੰ
ਜਦੋਂ ਜਾਂਦੇ ਸੀ ਦੋਹੇ ਧਿਰਾਂ ਕੋਲੇ, ਦੋਹੇ ਧਿਰ ਇਹੀ ਗੱਲ ਕਹਿੰਦੀਆਂ ਸਾਨੂੰ, ਮਤਲਬ ਸਾਨੂੰ ਕੱਟਾ ਕੱਟੀ ਕੱਢ ਲੈਂਦੇ ਹੋ, ਅਸੀਂ ਐਂ ਕਰ ਲਾਂਗੇ, ਅਸੀਂ ਫਲਾਨਾ ਕਰ ਲੈ, ਸਾਡੇ ਆਖੇ ਨਹੀਂ ਲੱਗੇ ਇਹ।
ਅ, ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਣੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ, ਤਾਂ ਉਹਨਾਂ ਸਾਹਮਣੇ ਵੀ ਉਹਨਾਂ ਨੂੰ ਧਮ- ਤੁਹਾਡੇ ਸਾਹਮਣੇ ਉਹਨਾਂ ਨੂੰ ਧਮਕਾਇਆ ਗਿਆ, ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ।
ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ। ਉਹ ਜਿਹੜੀਆਂ ਲਾਡੀਆਂ ਲੇਡੀਜ਼ ਆਦੇ ਆ, ਉਹਨਾਂ ਨੂੰ ਤਾਂ ਅਸੀਂ ਸਭ ਦੀ ਗਏ ਆ, ਜਾ ਕੇ ਇਹਨਾਂ ਨੂੰ ਛੁਡਾਇਆ। ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ, ਅਸੀਂ ਤਾਂ ਕਾਰਵਾਈ ਲੈ ਕੇ ਆਏ ਆ, ਤੁਹਾਡਾ ਰਾਜੀਬੰਦਾ ਕਰਾਉਣਾ ਹੈ। ਉਹ ਕਹਿੰਦੇ ਵੀ ਅਸੀਂ ਰਾਜੀਬੰਦਾ ਨਹੀਂ ਕਰਦੇ।
ਅੱਛਾ
ਫਿਰ ਪੰਚਾਇਤ ਉਹ 'ਚ ਕੀ ਕਰ ਸਕਦਾ ਜੀ?
ਅੱਛਾ, ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ ਉਹਨਾਂ ਨੇ ਕੀਤੀ।
ਨਹੀਂ, ਹਮਲਾ ਹਮਲਾ ਕੋਈ ਨਹੀਂ ਹੋਇਆ, ਉਹ ਤਾਂ ਐਵੇਂ ਗੱਲ ਕਰਦੇ ਆ।
ਪਰ ਤੁਸੀਂ ਇੱਕ ਚੀਜ਼ ਦੇਖੋ ਜੀ,
ਸਾਡੇ ਸਾਹਮਣੇ ਕਿਸੇ ਨੇ ਕਿਸੇ ਦੇ ਕੋਈ ਚੀਜ਼ ਨਹੀਂ ਮਾਰੀ, ਰੋ- ਰੋੜਾ ਇੱਟ ਡਲੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ।
ਤੁਸੀਂ
ਅਸੀਂ ਘਰੋਂ ਘਰੀ ਗਏ ਆ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆ।
ਹੂੰ
ਸਾਡੇ ਘਰੇ ਜਿਹੜੇ ਬੰਦੇ ਇਤਲਾਹ ਦੇਣ ਆਏ ਸੀ, ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਣਾ ਮੌਕਾ ਵੇਖਣ।
ਇਹ ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹਾਂ ਬਿਲਕੁਲ ਜੀ, ਬਿਲਕੁਲ।
ਜਿਹੜੀ ਇਹ ਪੁਲਿਸ ਫੋਰਸ ਆਈ ਵੀ ਸੀਗੀ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ।
ਹਾਂ ਅਸੀਂ ਨਹੀਂ ਜੀ ਨਹੀਂ, ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀ ਅਸੀਂ ਕਹਿੰਦੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਹੈ।
ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ, ਕੀ ਕੋਈ ਇਦਾਂ ਦੀ ਗੱਲ ਹੈਗੀ ਹੈ?
ਨਹੀਂ, ਨਸ਼ਾ ਤਾਂ ਵੇਖੋ ਪੰਜ ਚਾਰ ਬੰਦੇ ਸੀ, ਪੁਲਿਸ ਨੇ ਪਹਿਲਾਂ ਫੜ ਲਏ ਸੀਗੇ। ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ ਆ।
ਸਰਪੰਚ ਸਾਹਿਬ, ਜਿਹੜੀ ਆਪਸ 'ਚ ਲੜਾਈ ਹੋਈ ਹੈ, ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ?
ਨਹੀਂ, ਉਹਨਾਂ 'ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਗਾ।
ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਅ, ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ?
ਜਾਣੀ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ। ਊਂ ਜਿਹੜੇ ਇਹ ਰੋੜੇ ਚਲਾਉਂਦੇ ਸੀ ਦੋਹੇ ਧਿਰਾਂ ਵੀ ਦੀ, ਉਹ ਰੋੜੇ ਵੱਜੇ ਐ, ਪੰਜ ਬੰਦੇ ਦਾਖਲ ਐ।
ਹੂੰ
ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ, ਕਿਸੇ ਦੇ ਹੱਥ ਤੇ ਵੱਜਿਆ, ਕਿਸੇ ਮਤਲਬ ਕਿ ਇਸ ਤਰ੍ਹਾਂ ਵੱਜੇ ਐ।
ਜਿਸ ਤਰ੍ਹਾਂ ਪ- ਪਿੰਡ ਪੱਧਰ ਤੇ ਐਡੀ ਵੱਡੀ ਘਟਨਾ ਵਾਪਰੀ ਹੈ, ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ ਰਹੇ?
ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਆ ਜੀ, ਦੋਹਾਂ ਤਰ੍ਹਾਂ ਦੇ ਖਿਲਾਫ ਆ।
ਹੂੰ
ਇਹਨਾਂ ਨੇ ਲੜਾਈ ਦੇ ਪਿੰਡ ਦਾ ਜਿਹੜਾ ਅਨੁਸ਼ਾਸਨ ਹੈ, ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਹੈ, ਉਹ ਖਤਮ ਕਰਤਾ ਇਹਨਾਂ ਨੇ।
ਤੁਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ?
ਹਾਂ ਹਾਂ ਜੀ, ਹਾਂ ਬਿਲਕੁਲ ਜੀ, ਡੀਐਸਪੀ ਨਾਲ ਗੱਲ ਕੀਤੀ ਹੈ ਜੀ, ਐਸਐਸਪੀ ਦੇ ਰੀਡਰ ਨਾਲ ਗੱਲ ਕੀਤੀ ਹੈ, ਐਸਐਚਓ ਨੂੰ ਬੁਲਾਇਆ ਮੌਕੇ ਤੇ। ਸਾਰੇ ਅਸੀਂ ਵੀਡੀਓ ਮੈਂ ਬਣਾਈਆਂ ਤੇ ਪਾਈਆਂ ਸਾਰੀਆਂ ਅਫਸਰਾਂ ਨੂੰ ਵੀ ਆਹ ਹੋਰ ਗਿਆ ਜੀ ਇੱਥੇ, ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਹੈ ਸਖਤ ਤੋਂ ਸਖਤ। ਇਹ ਗੱਲ ਹੋਈ ਹੈ ਜੀ।
ਘਟਨਾ ਵਾਪਰੀ ਹੈ, ਰਾਤ ਅੱਠ ਘਰਾਂ ਨੂੰ ਅੱਗ ਲਗਾਈ ਗਈ ਹੈ, ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਅ, ਮੌਕਾ ਦਾ ਮੁਲਾਜ਼ਾ ਕੀਤਾ ਗਿਆ ਹੈ ਤੇ ਜਿਹੜੇ ਦੋ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਅ,
ਆਖਰ ਇਹ ਕੀ ਘਟਨਾ ਸੀਗੀ, ਕਿਉਂ ਇੰਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੌਬਤ ਆਈ?
ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ, ਚਾਚੇ ਤਾਇਆਂ ਦੇ ਪੁੱਤ ਆਪਸ ਵਿੱਚ ਦੀ। ਇਹ ਦੋ ਬਜ਼ੁਰਗ ਨੇ, ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ। ਉਹਨਾਂ ਦੀ ਆਪਸ ਵਿੱਚ ਦੀ ਅੱਗੇ ਔਲਾਦਾਂ ਜੀ। ਉਹਨਾਂ ਔਲਾਦਾਂ ਨੇ ਆਪਸ ਵਿੱਚ ਦੀ ਕੱਲ੍ਹ ਸ਼ਾਮ ਨੂੰ ਪਹਿਲਾਂ ਲੜਾਈ ਕੀਤੀ ਹੈ ਜੀ। ਪਹਿਲਾਂ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ, ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਛ ਬਾਹਰੋਂ ਬੰਦੇ ਬੁਲਾ ਕੇ ਕੁਛ ਆਪਦੇ ਚਾ- ਚਾਚੇ ਤਾਇਆਂ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ, ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ।
ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ, ਸ਼ਰੇਆਮ ਜਿਹੜਾ ਚਿੱਟਾ ਵੇਚਿਆ ਗਿਆ- ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤਾਂ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ।
ਇਸ- ਇਸ- ਇਹ ਦੋਨੇ ਤਰ੍ਹਾਂ ਹੀ ਆਪਸ ਵਿੱਚ ਚਾਚੇ ਤਾਇਆਂ ਦੇ ਪੁੱਤ ਹੈ ਜੀ, ਜਿਨ੍ਹਾਂ ਦੀ ਆਪਸ ਵਿੱਚ ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਹੈ, ਉਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ। ਜਿਹੜੀ ਇਹ ਨਸ਼ੇ ਸੰਬੰਧੀ, ਇਸ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਜੈ- ਅੱਗੇ ਆਊਗਾ ਜੀ, ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ।
ਐਡੀ ਵੱਡੀ ਨੌਬਤ ਕਿਉਂ ਆ ਗਈ ਹੈ? ਅੱਠ ਘਰ ਸਾ- ਸਾੜਤੇ ਉਹਨਾਂ ਨੇ।
ਬੜੀ ਵਿੱਚ
ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨਾਂ ਤਰ੍ਹਾਂ ਦੀਆਂ। ਪਹਿਲਾਂ ਵੀ ਪੰ- ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵਾਰ ਇਹਨਾਂ ਦੀ ਲੜਾਈ ਹੋਈ ਹੈ, ਜਿਹੜਾ ਦੋਨਾਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਇਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ।
ਇਹ ਪੈਟਰੋਲ ਪੰਪਾਂ ਦੀ ਵੀ ਵਰਤੋਂ ਕੀਤੀ ਗਈ, ਐਡੀ ਕੀ ਨੌਬਤ ਆ ਗਈ?
ਇਹ ਹੁਣ ਅੱਗੇ ਸਾਡੀ ਤਫਤੀਸ਼ ਦੇ ਵਿੱਚ ਨਿਕਲੂਗਾ ਜੀ, ਅੱਗੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ।
ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ, ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਹੈਗਾ ਮਾਰਨ ਵਾਸਤੇ, ਅਹ ਇੱਥੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ।
ਹਾਂਜੀ, ਅਸੀਂ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ। ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਹੈ ਉਹਨਾਂ ਨੇ ਅੱਗ ਲਗਾਈ ਹੈ ਤੇ ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ ਹੈ ਜੀ।
ਐਸਐਚਓ ਸਾਹਿਬ, ਅਹ, ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਪਰਿਵਾਰ ਛੱਡ ਕੇ ਘਰ ਜਾ ਰਹੇ ਨੇ।
ਕੋਈ ਲੁੱਟ ਵੀ ਹੋਈ?
ਨਹੀਂ ਜੀ, ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ, ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਹ- ਇਸ ਤਰੀਕੇ ਦਾ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਲੁੱਟ ਦੀ ਗੱਲ ਸਾਹਮਣੇ ਆਈ ਹੈ, ਕਈ ਪਸ਼ੂ ਵੀ ਖੋਲ ਲਏ ਗਏ, ਐਲਪੀ ਸਿਲੰਡਰ ਅ,
ਹਾਂਜੀ। ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਲੈ ਦੂਸਰੀ ਧਿਰ ਲੈ ਕੇ ਜਾ ਚੁੱਕੀ ਹੈ।
ਹੁਣ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ?
ਹਾਂਜੀ।